ਆਪਾਂ ਗੁੱਡ ਮਾਰਨਿੰਗ ਫਰੋਮ ਸਪੇਨ। ਅੱਜ Valencia ਆਪਾਂ। ਮੈਂ ਰਾਤੀ ਆ ਚੀਜ਼ ਇੱਕ ਦਿਖਾਈ ਸੀ, ਹੁਣ ਦੁਬਾਰਾ ਦਿਖਾਉਣਾ। ਆਹ ਚੀਜ਼ ਨਾ ਮੈਂ ਇੰਡੀਆ ਦੇ ਵਿੱਚ ਚਾਹੁੰਦਾ ਵਾਂ, ਆਪਣੇ ਪੰਜਾਬ ਦੇ ਵਿੱਚ ਜਿਵੇਂ ਆਪਣੇ ਸੜਕਾਂ ਦੇ ਦੁਆਲੇ ਰੁੱਖ ਠੋਕੇ ਜਾਂਦੇ ਨਾ, ਇਦਾਂ ਫਲ ਫਰੂਟ ਲਾਏ ਜਾਣ ਤੇ ਹਰ ਇੱਕ ਦੀ ਪਹੁੰਚ ਦੇ ਵਿੱਚ ਹੋ ਜਾਣ। ਆ ਸਾਰੇ ਰੁੱਖਾਂ ਦੇ ਉੱਤੇ ਯਾਨੀ ਕਿ ਕਾਮਨ ਹੈ, ਸੰਤਰੇ ਇਦਾਂ ਡਿੱਗੇ ਪਏ ਨੇ। ਤੇ ਪਰ ਭਾਜੀ ਤੇ ਕਹਿੰਦੇ ਨੇ ਇਹਨਾਂ ਨੂੰ ਕੈਮੀਕਲ ਲੱਗਾ ਹੁੰਦਾ, ਪਰ ਚਲੋ ਜੋ ਇਹ ਤੇ ਇੱਕ ਕਾਮਨ ਹੈ। ਜੇ ਆਪਣੇ ਉੱਥੇ ਇੰਡੀਆ ਦੇ ਵਿੱਚ ਹੋਣ ਇਦਾਂ ਤਾਂ ਹਰ ਇੱਕ ਬੰਦੇ ਦੀ ਪਹੁੰਚ ਦੇ ਵਿੱਚ ਇਹ ਚੀਜ਼ ਹੁੰਦੀ ਹੈ, ਪਰ ਉਮੀਦ ਨਹੀਂ ਕਰ ਸਕਦੇ ਨਾ ਉੱਥੇ। ਹੁਣ ਉੱਥੇ ਸੜਕਾਂ ਦੇ ਨਾਲ ਕਿੰਨੀ ਜਗ੍ਹਾ ਫਾਲਤੂ ਪਈ ਹੁੰਦੀ ਹੈ। ਤੇ ਚਲੋ ਅੱਜ ਪਹੁੰਚੇ ਹਾਂ Valencia, ਮਿਲਦੇ ਹਾਂ ਆਪਣੇ ਦੂਜੇ ਭਰਾਵਾਂ ਨੂੰ। ਤੇ ਮੈਂ ਧੂਸ ਮਾਰਨ ਲੱਗਾ ਸੈਂਟਰ ਦੇ ਵਿਚਾਲਿਓ। ਅੱਜ ਰੁਕੇ ਸੀ ਆਪਾਂ ਸੋਨੂ ਭਾਜੀ ਹੋਰਾਂ ਕੋਲ ਰਾਤ। ਹੋਰ ਸੋਨੂ ਜੀ, ਗੁੱਡ ਮਾਰਨਿੰਗ.
ਭਾਜੀ ਸਮਾਨ ਰੈਡੀ ਕਰ ਦਿੱਤਾ ਤੇ ਹੁਣ ਕਿੱਧਰ ਦਾ ਟੂਰ ਕੱਢਦਾ ਹੈ ਜੀ?
ਓਕੇ, thank you. ਹੁਣ ਤੁਹਾਡੇ ਕੋਲ ਆਏ ਹਾਂ ਅਸੀਂ ਤੇ ਉਹ ਰਾਹਗੀਰ ਆ, ਜਿੱਧਰ ਨੂੰ ਮਰਜ਼ੀ ਪਾ ਦਿਓ। ਹੁਣ ਮੈਨੇ ਅੱਜ ਕੀ ਘੁਮਾਉਂਦੇ ਨੇ ਸੋਨੂ ਜੀ ਸਾਨੂੰ?
ਚਲੋ ਵੇਖਦੇ ਆ ਭਾਜੀ ਹੌਲੀ ਹੌਲੀ ਨਾ ਸਪੇਨ ਦਾ ਵੈਦਰ ਵੇਖੋ ਕਿੱਡਾ ਸੋਹਣਾ ਭਾਜੀ,
Weather weather I love this weather. ਸੱਚੀ ਵਾਕਈ ਬੜਾ ਸੋਹਣਾ ਵੈਦਰ ਹੈ।
ਬਹੁਤ ਵਧੀਆ ਧੁੱਪ ਲੱਗੀ ਹੋਈ।
ਹਾਂ, ਆ ਪਹਿਲੀ ਵਾਰੀ ਇੱਥੇ ਆ ਕੇ ਪਾਰਕਿੰਗ ਮਿਲੀ ਹੈ, ਉੱਥੇ ਤਾਂ Barcelona 'ਚ ਤਾਂ ਪਾਰਕਿੰਗ ਦੀ ਬੜੀ ਦਿੱਕਤ ਰਹਿੰਦੀ ਹੈ।
ਹਾਂਜੀ,
ਡੋਨਾ ਡੋਨਾ ਕੀ ਹੁੰਦਾ?
ਦੋ ਨਾ ਦੋ ਨਾ ਹਾਂਜੀ ਭਾਜੀ ਇਹਦਾ ਇਹਦਾ ਕੀ ਮਤਲਬ ਹੁੰਦਾ ਜੀ?
ਕਾਫੀ ਹੈਨਾ? ਹਾਂ, ਥੱਲੇ ਤੇ ਡੋਨ ਕਾਫੀ, ਦੋਨਾ ਦੋ ਨਾ
ਦੋ
ਡੋਨ ਕਾਫੀ, ਉਹ ਕਾਫੀ ਨਾਮ ਹੀ ਹੈ ਨਾ।
ਕਾਫੀ ਸ਼ਾਪ ਹੈ ਨਾ, ਕੈਫੇ।
ਦੋਨਾ ਦੋਨਾ ਕਾਫੇ।
ਹੂੰ, ਆ ਜਾਓ ਭਾਈ, ਮੈਂ ਸਿੱਖ ਗਿਆ ਥੋੜੀ ਜੀ ਸਪੈਨਿਸ਼, ਹੁਣ ਬੱਲੇ ਬੱਲੇ ਹੋ ਜਾਊਗੀ ਆਪਣੀ। ਵੇਖ ਲਓ ਜੇ ਰਾਤ ਰੁਕਣਾ ਤੇ ਅੱਗੇ ਦੋ ਵਜੇ ਨਿਕਲੇ ਉਧਰੋਂ, ਅੱਜ ਇੱਧਰ ਨੂੰ ਸੀਟ ਪਈ ਬੱਚੇ ਵਾਲੀ।
ਗਾੜੀ ਖੋਲਾਂਗਾ।
ਸਤਨਾਮ ਸ਼੍ਰੀ ਵਾਹਿਗੁਰੂ।
ਲਓ ਭਾਜੀ।
ਸੱਚੀ ਜੇ ਮੇਰਾ ਇੰਡੀਆ ਸਰਦਾ ਹੋਵੇ ਨਾ, ਮੈਂ ਨਾ ਛੱਡਾਂ ਦੇਸ਼, ਇੰਨਾ ਕੋ ਪਿਆਰਾ ਹੈ।
ਹਾਂਜੀ,
ਦੁਨੀਆ ਵੀ ਬੜੀ ਪਿਆਰੀ ਹੈ ਇੱਥੋਂ ਦੀ। ਬਾਕੀ ਸੰਤਰੇ ਕੱਲ ਤੇ ਮੇਰੇ ਮਗਰ ਲੱਗੇ ਨੇ, ਇੱਕ ਦਿਹਾੜੀ ਲਾ ਤੂੰ ਸੰਤਰੇ ਤੋੜ ਕੇ ਜਾ ਇੱਥੇ।
ਹਜੇ ਸੰਤਰਿਆਂ ਤੇ ਨਹੀਂ ਨਾ ਕੱਢਿਆ ਤੈਨੂੰ ਕੰਮ ਤੇ।
ਆ ਹੀ ਨਹੀਂ ਮੈਨੂੰ ਟਿਕਣ ਦਿੰਦਾ ਮੇਰੇ ਵਾਲਾ ਹੀ। ਮੈਨੂੰ ਤਾਂ ਆਂਦਾ ਇੱਕ ਦਿਹਾੜੀ ਜ਼ਰੂਰ ਲਾ ਕੇ ਜਾ। ਮੈਂ ਕਿਹਾ ਮੈਂ ਨਹੀਂ, ਜਦੋਂ ਤੁਸੀਂ ਹੈਗੇ ਹੋ ਕੰਮ ਕਰਨ ਲਈ ਫਿਰ ਅਸੀਂ ਜ਼ਰੂਰੀ ਕਰਨਾ। ਤੁਹਾਡੇ ਹੁੰਦੇ ਯਾਰ ਅਸੀਂ ਕੰਮ ਕਰਦੇ ਚੰਗੇ ਲੱਗਾਂਗੇ।
ਨਹੀਂ ਲੱਗਦਾ ਭਾਜੀ, ਸਹੀ ਗੱਲ ਹੈ।
ਹਾਂ ਦੇਖੋ ਸੋਨੂੰ ਸਾਡੀ ਫੇਵਰ ਲੈ ਲਈ ਨਾ ਯਾਰ।
ਆ
ਮੈਨੂੰ ਪੰਦਰਾਂ ਕੁ ਦਿਨ ਹੋ ਗਏ ਉਹਨੇ ਨੇ ਆਏ ਨੂੰ, ਰੰਗ ਸਾਫ ਸੂਫ ਹੋ ਗਿਆ।
ਭਾਜੀ
ਐਦਾਂ ਵਧੀਆ ਰਹਿੰਦਾ ਸਾਲ ਦੇ ਵਿੱਚ ਕੋਈ ਆ ਜਾਏ ਨਾ ਬੰਦਾ ਮਹੀਨਾ ਕੁ, ਤੇ ਰੰਗ ਸਾਫ ਸੂਫ ਹੋ ਕੇ ਤੁਰ ਜਾਂਦਾ ਹੈਨਾ, ਬੜਾ ਬੜਾ ਫਰਕ ਪੈਂਦਾ।
ਇਦਾਂ ਹੀ ਹੈ ਭਾਜੀ, ਹੈ ਨਾ।
ਸੋਹਣੀ ਸੋਹਣੀ ਜਨਤਾ ਸਾਡੇ ਕੋਲੋਂ ਲੰਘਦੀ ਏ, ਬਸ ਕੋਲੋਂ ਹੀ ਲੰਘਦੀ ਏ।
ਇਹਦਾ ਸੋਨੂੰ ਦੱਸ ਰਿਹਾ ਕਿ ਕੱਲ ਕਹਿੰਦੇ ਨੇ ਫੁੱਲ ਮੀਂਹ ਪਿਆ ਇੱਥੇ। ਮੈਂ ਕਿਹਾ ਸਾਡੇ ਹੁੰਦਾ ਤਾਂ ਚੱਟ ਚੱਟ ਕੋਲੋਂ ਬਚ ਬਚ ਕੇ ਲੰਘਣਾ ਪੈਂਦਾ ਚਿੱਕੜ ਦੇ ਕੋਲੋਂ। ਇੱਥੇ ਬਣਤਰ ਹੀ ਇਹਨਾਂ ਲੋਕਾਂ ਨੇ ਦੇਸ਼ਾਂ ਦੀ ਸੋਹਣੀ ਬਣਾਈ ਹੈ ਕਿ ਪਾਣੀ ਦਾ ਪਤਾ ਹੀ ਨਹੀਂ ਲੱਗਦਾ। ਵੈਸੇ ਤੇ ਯਾਰ ਮੈਂ ਸਵਿਟਜ਼ਰਲੈਂਡ ਦੇ ਵਿੱਚ ਵੇਖਿਆ ਸੀ, ਉਹਨਾਂ ਦੀਆਂ ਸੜਕਾਂ ਪਾਣੀ ਪੀਂਦੀਆਂ ਨੇ।
ਇੱਥੇ ਸੜਕਾਂ ਪਾਣੀ ਪੀਂਦੇ ਆ ਵੇ, ਨਿੱਕੇ ਨਿੱਕੇ ਬੋਗੇ ਬਣੇ ਨੇ ਥੱਲੇ
ਹਾਂਜੀ
ਹਾਂ, ਇਹ ਇਹ ਹਾਂ, ਇਹ ਨਾਲ ਆਹ ਸਹੀ ਗੱਲ ਹੈ।
ਨਾਲੀਆਂ ਜਿਹੀਆਂ ਬਣੀਆਂ।
ਇਸੇ ਤਰੀਕੇ ਉਹ ਸੜਕ ਦਾ ਨੇ ਬਣਤਰ ਹੀ ਇਸ ਤਰੀਕੇ ਨਾਲ ਉਹਨਾਂ ਦੀ ਕੀਤੀ ਹੋਈ ਹੈ ਕਿ ਜਿਹੜਾ ਤੁਪਕਾ ਡਿੱਗਦਾ ਨਾ, ਸੜਕ ਰਸ ਜਾਂਦੀ ਹੈ,
ਹਾਂਜੀ ਯਾ ਏਦਾਂ ਹੀ ਭਾਜੀ ਚੱਲ ਹਾਂਜੀ ਹਾਂਜੀ
ਹਨਾ? ਇਹਦਾ ਰੀ ਉਹ ਜਿਹੜਾ ਆਪਾਂ ਤੋਂ ਰਾਤ ਨੂੰ ਘੁੰਮਦੇ ਰਹੇ ਇੱਥੇ, ਹਨਾ, ਜਦੋਂ ਕੀ ਪਲਾਈਆ ਸੀ, ਫਲਾਈਆ ਸੀ, ਕੀ ਕਹਿੰਦੇ, ਫਲਾਈਆ ਸੀ ਨਾ,
ਹਾਂਜੀ ਫ- ਫਾਈਆ ਫਾਈਆ
ਫਾਈ
ਫਾਈਆ
ਹਾਂਜੀ
ਲੰਘ ਗਿਆ ਹੋਣਾ ਨਾ।
ਕੈਫੇਟੇਰੀਆ।
ਫਾਈ ਹੁਣੀ ਲੰਘ ਕੇ ਗਿਆ।
ਹੋਣੀ ਲਾ।
ਆਹ ਉਦੋਂ ਕਿਤੇ ਅਠਾਰਾਂ ਮਾਰਚ ਨੂੰ ਕਹਿ ਰਹੇ ਸੀ,
ਕਿੰਨੇ ਦਾ? ਅਠਾਰਾਂ ਉੱਨੀ ਦਾ।
ਹਾਂਜੀ, ਅਠਾਰਾਂ ਉੱਨੀ ਦੇ ਸੀ ਇੱਥੇ।
ਅਠਾਰਾਂ ਉੱਨੀ ਦੇ ਸੀ।
ਹਾਂਜੀ,
ਹਾਂ, ਮੈਂ ਅਠਾਰਾਂ ਨੂੰ ਉੱਥੋਂ ਚੜਿਆ, ਉੱਨੀ ਨੂੰ ਪਹੁੰਚਿਆ ਸੀ ਉੱਥੇ।
ਤੁਸੀਂ ਜਦੋਂ ਆਏ ਉਦੋਂ ਐਂਡ
ਬ- ਇੱਥੇ ਇਹ ਨਜ਼ਾਰਾ ਜੇ, ਪਾਰਕਿੰਗ ਬਹੁਤ ਆ, ਸਾਰੀ ਆ ਫ੍ਰੀ ਦੀ
ਉਦਣ ਸੀ।
ਆ
ਪਾਰਕਿੰਗ ਆ। Barcelona ਨਾਲ ਜੇ ਲੱਭਦੀ ਕਾਰ ਬੜਾ ਕੁੱਤਾ ਕੰਮ।
ਚੰਗੀ ਗੱਲ ਹੈ। Valencia, Valencia ਗ੍ਰਾਮ ਵੀ ਇੱਥੇ ਵੀ ਹੈਗਾ ਹੈ।
ਯਾ
ਰੋਂਦਾ ਟ੍ਰਾਂਜ਼ਿਟੋ, ਮੈਂ ਤਾਂ ਇੰਗਲਿਸ਼ ਨਹੀਂ ਪ੍ਰੋਨਾਂਸ ਕਰ ਦੇਣਾ, ਟ੍ਰਾਂਸਿਸਟੋ ਸੇ ਮੈਂ ਤਾਂ ਟ੍ਰਾਂਜ਼ਿਸਟੋ, ਮੈਂ ਤਾਂ ਇੰਗਲਿਸ਼ ਨਹੀਂ ਕਰ ਦੇਣਾ ਕਿ ਬੋਲ ਦੋ ਬਈ।
ਆਪਾਂ ਜਿਹੜਾ Barcelona ਏਰੀਆ ਨਾ ਤੁਹਾਡੇ ਵਾਲਾ, ਉਹ ਵੀਆਈਪੀ ਆ ਜਾਂਦਾ ਥੋੜਾ ਨਾ।
ਉਹ ਜਿਵੇਂ ਉਹ ਆ ਗਏ ਨਾ ਬੰਬੇ, ਦਿੱਲੀ, ਹਨਾ,
ਹਾਂਜੀ, ਇਹ ਥੋੜਾ
ਮਹਿੰਗੇ ਨੇ ਰੈਸਿਸਟ।
ਮਹਿੰਗਾ ਏਰੀਆ।
ਇਹ ਮੈਂ ਹਾਂਜੀ, ਇਹ Valencia ਦਾ ਇਹਦਾ ਫਰਕ ਹੈ।
ਇਹ ਆ ਗਿਆ ਪਟਿਆਲਾ ਟਾਈਪ, ਹਨਾ, ਇਹ ਪਟਿਆਲਾ ਟਾਈਪ ਆ ਗਿਆ ਥੋੜਾ ਜਿਹਾ, ਠੀਕ ਹੈ, ਸਸਤਾ ਵੀ ਹੈ।
ਇਹ ਹਾਂਜੀ, ਇਹ ਪਟਿਆਲਾ ਟਾਈਪ ਆ ਗਿਆ।
ਉਹਦਾ ਕਹਿੰਦੇ ਨੇ ਇੱਥੇ ਇਹਨੂੰ ਗੋਲ ਚੱਕਰ ਨੂੰ ਰਾਉਂਡ।
ਹਾਂਜੀ
ਕੁਝ ਕੁਝ ਤੇ ਆਉਂਦੇ ਨੇ ਸ਼ਬਦ ਆ ਗਏ ਨੇ।
ਆ ਤੇ ਸੈਂਟਰੋ ਨਹੀਂ ਆ ਗਿਆ?
ਹਾਂਜੀ ਜਾ ਹਾਂਜੀ ਆ ਸੈਂਟਰ
ਸੈਂਟਰੋ
ਆ ਆਪਾਂ ਪੈਦਲ ਘੁੰਮਿਆ ਹੋਇਆ ਰਸਤਾ, ਹਨਾ,
ਬਿਲਕੁਲ ਭਾਜੀ, ਆਪਾਂ ਉਦੋਂ
ਤਾਂ ਮੈਨੂੰ ਯਾਦ ਹੈ ਇੱਥੋਂ ਆਏ ਸੀ ਆਪਾਂ ਇੱਦਾਂ।
ਆ ਸਕੂਲ ਜਦੋਂ ਪੜ੍ਹਦਾ ਰਿਹਾ ਅੱਜ ਤੇ ਆ ਨਹੀਂ ਸਕੂਲ।
ਹਾਂਜੀ,
ਕਿਹੜੀ ਪਹਿਲੀ ਦੂਜੀ ਚ?
ਇੱਥੇ ਇੱਥੇ ਲੱਗ ਗਈ ਆ।
ਜਦੋਂ ਪੇਪਰ ਨਹੀਂ ਹਨ, ਪੇਪਰ ਨਹੀਂ ਹੁੰਦੇ ਉਦੋਂ ਦੀ ਗੱਲ।
ਪਹਿਲੀ ਪੱਕੀ ਚ ਹੈ।
ਨੋਵੇ ਸੈਂਟਰੋ ਆ ਗਿਆ
ਹਾਂਜੀ,
ਐਕਸਪੋ ਹੋਟਲ ਨਿਸ਼ਾਨ ਅਸਪਾਨੀਆ
ਪਰਲੀ ਸਾਈਡ ਤੇ।
ਅਜੂਬਾ ਵੀ ਸਾਹਮਣੇ ਹੀ ਹੈ। ਹਾਂਜੀ,
ਆਜੂਬਾ। ਆਹ ਚੰਗੀ ਕਲੋਲ ਹੈ, ਬਾਹਰੋਂ ਧੁੱਪ ਛੱਡ ਕੇ ਜਾਈਦੀ, ਬਾਹਰ ਨਿਕਲੀ ਤਾਂ ਤੇ ਬਾਹਰ ਬਾਰਿਸ਼ ਹੁੰਦੀ ਹੈ।
ਸ਼ੱਬੂ ਵਾਲਾ ਫਰੂਟ ਹੀ
ਏਰੀਆ
ਭਾਜੀ ਬ੍ਰਦਰ ਆਏ ਨੇ ਮੁੰਡੇ Indian ਤੋਂ ਨਾ ਘੁੰਮਣ ਫਿਰਨ ਲਈ।
ਅੱਛਾ, ਹਾਂ ਹਾਂ, ਸਹੀ।
ਹਾਂਜੀ। ਕੋਈ ਜਵਾਨ ਨੂੰ ਮੈਂ ਮਿਲਾਨਾ ਤੁਹਾਨੂੰ, ਤੁਸੀਂ ਉਹਨੂੰ ਜਾਣ ਹੈ ਨਹੀਂ।
ਘੁੰਮਣ ਫਿਰਨ ਨਹੀਂ ਕਰ ਰਿਹਾ?
ਨਹੀਂ, ਇਹ ਘੁੰਮਣ ਤਾਂ ਨਹੀਂ ਆਉਂਦਾ।
ਅਸੀਂ ਵੀ ਉਦਾਂ ਹੀ ਉਹ ਇੱਕੋ ਪਰਿਵਾਰ ਚ ਹੀ ਆਏ ਹੋਏ ਆ।
ਸਾਰੇ ਇੱਕੋ ਹੀ ਹੈ ਚਾਚੇ।
ਅੱਛਾ,
ਚਲੋ ਸਹੀ ਹੈ ਭਾਜੀ, ਓਕੇ ਬਹੁਤ, ਓਕੇ ਭਾਜੀ।
ਸਹੀ। ਓਕੇ ਭਾਈ।
ਓਕੇ ਭਾਜੀ, ਅੱਛਾ।
ਓਕੇ। ਆ।
ਮੈਂ ਕਿਹਾ ਆਹ ਬੜਾ ਕੁੱਤਾ ਕੰਮ ਹੈ ਤੁਹਾਡਾ ਇੱਥੇ ਹੈ ਏਜੰਟ, ਕਿ ਬਾਹਰ ਧੁੱਪ ਛੱਡ ਕੇ ਗਏ ਆ, ਅੰਦਰ ਹੀ ਵੜੇ ਆ ਤੇ ਬਾਹਰ ਆਏ ਤਾਂ ਮੀਂਹ ਪਈ ਜਾਂਦਾ।
ਇਹ ਗਿਆ ਗਿਆ ਨਾ।
ਬਾਰਿਸ਼ ਦਾ ਤੇ ਫਿਰ ਇਦਾਂ ਹੀ ਹੈ ਮੌਸਮ।
ਬਸ ਇਦਾਂ ਹੈ ਕਿ ਇੱਥੋਂ ਦਾ ਮੀਂਹ ਪਿਆਉਂਦਾ ਨਹੀਂ ਹੈਗਾ ਨਾ, ਕੱਪੜੇ ਨਹੀਂ ਗਿੱਲੇ ਕਰਦਾ।
ਪਹਿਲਾਂ ਤੇ ਸਹੀ ਸੀ ਮੌਸਮ, ਆ ਹੁਣ ਹੀ ਦੋ ਦੋ ਤਿੰਨ ਦਿਨ ਹੀ ਹੋਏ ਨੇ ਜ਼ਿਆਦਾਤਰ ਖਰਾਬ ਹੋਏ ਮੌਸਮ, ਪਹਿਲਾਂ
ਥੋੜਾ ਜ਼ਿਆਦਾ ਪੈ ਗਿਆ ਤੇ ਭਿੱਜ ਵੀ ਸਕਦੇ ਆ।
ਓਕੇ,
ਸਹੀ। ਨਹੀਂ, ਥੋੜਾ ਵਾਟਰਪ੍ਰੂਫ ਹੈ।
ਆ ਜਿਮ ਹੈ ਤੁਹਾਡੇ ਤੇ ਨਾਲ ਹੀ ਜਿਮ ਹੈ ਨਾ?
ਹਾਂ। ਆਹ ਤੇ ਬਹੁਤ ਕੁਛ ਇੱਥੇ।
ਜਾਂਦੇ ਨਹੀਂ ਹੈਗੇ ਤੁਸੀਂ?
ਅਸੀਂ ਵੈਸੇ ਹੀ ਕੁਦਰਤ ਵੱਲੋਂ ਫਿੱਟ ਆ।
ਨਹੀਂ ਜਾਇਆ ਕਰੋ ਨਾ।
ਜੋ ਲੋੜ ਹੀ ਨਹੀਂ ਪੈਂਦੀ
ਐਨੀ ਟਾਈਮ ਫਿਟਨੈਸ। ਵੈਸੇ ਤੁਹਾਡੇ ਸਸਤੀ ਹੈ ਇੱਥੇ ਹੈ ਨਾ ਜਿਮ?
ਅਸੀਂ ਇੱਥੇ ਲੱਗ ਗਏ ਹੁੰਦੇ ਨਾ। ਉਹ ਕੈਮਰਾ।
ਲੱਗਦੇ ਨਾ ਬੈਟਮੈਨ ਦੇ। ਆਪਾਂ ਜਾ ਰਹੇ ਹਾਂ ਅਜੂਬਾ ਜਿਹਾ ਦੇਖਣ। ਇਹਦਾ ਨਾਂ ਕੀ ਹੈ ਪਤਾ ਕੁਛ? Valencia ਵਾਲਿਓ ਚੁੱਪ ਕਰ ਗਏ।
ਇਹਦਾ ਨਾਂ ਜੂਬਾ।
ਪੰਜਾਬੀਆਂ ਦੇ ਆ ਤੇ ਇਹਨਾਂ ਨਾਮ ਨਹੀਂ ਯਾਦ, ਅਜੂਬਾ ਅਜੂਬਾ ਕਹੀ ਜਾਂਦੇ ਨੇ ਕਦੇ। ਬਾਕੀ ਦੇਖਦੇ ਆ ਅੱਗੇ ਕੋਈ ਨਾਮ ਤਾਂ ਲਿਖਿਆ ਹੀ ਹੋਏਗਾ। ਲੈ ਗੋਰਾ ਤੱਕੜ।
ਨਹੀਂ ਲਿਖਿਆ ਹੋਇਆ ਸੀ ਰਾਤ ਦੇ।
ਆਰਟਿਸ ਦੇ ਆਰਟਿਸ ਦੇ ਲਾ ਸਿਨੇਸਾਸ, ਆਰਟਿਸ ਦੇ ਲਾ ਸਿਨੇਸਾਸ
ਸਿਊਡੈਡ ਸਿਊਡਾਡ ਦੇ ਲਾਸ ਆਰਟਿਸ ਹੈ
ਸਿਊਦਾਦ ਤੇ ਹੋ ਗਏ ਨੇ ਇਹਨੇ
ਯਾਰ, ਇਹ ਪ੍ਰੋਨਾਂਸ ਹੀ ਨਹੀਂ ਕਰਨਾ ਆਉਂਦਾ, ਪਤਾ ਨਹੀਂ ਕੀ ਹੈ, ਪਰ ਚੀਜ਼ ਚੀਜ਼ ਬੜੀ ਵਧੀਆ ਬਣੀ ਹੋਈ ਹੈ।
ਆਰਟਿਸ ਦੇ ਲਾ ਸਿਨੇਸਾਸ। ਬੰਦ ਕਰ ਦੇ।
ਰਿਓ ਨਦੀ।
ਬਾਹਰ ਆਹ ਨਦੀ ਹੁੰਦੀ ਹੈ ਤੇ ਬਾਹਰਲਾ ਇਹ ਉਹ Valencia ਇਧਰਲੀ ਸਾਈਡ ਸਾਈਡ ਤੇ ਰਹਿ ਜਾਂਦਾ ਹੈ।
ਓਕੇ,
ਇਹ ਬਣਾਈ ਹੋਈ ਸੀ ਕਿ ਜੇ ਕੋਈ ਬਾਹਰੋਂ ਹਮਲਾ ਕਰੇ ਨਾ ਤੇ ਇਹਦੇ ਚ ਪਾਣੀ ਹੁੰਦਾ ਸੀਗਾ ਸਾਰਾ, ਪਾਣੀ ਛੱਡਦੇ ਸੀ।
ਪਾਣੀ ਛੱਡ ਦਿੰਦੇ ਹੋਣਗੇ।
ਤੇ ਚਾਰ ਦਰਵਾਜ਼ੇ ਨੇ Valencia ਦੇ, ਉਹ ਦਰਵਾਜ਼ਿਆਂ ਥਾਣੀ ਐਂਟਰ ਕਰਨਾ ਹੁੰਦਾ ਸੀ।
ਓਕੇ,
ਹੁਣ ਹੌਲੀ ਹੌਲੀ ਜਿੱਦਾਂ ਜਿੱਦਾਂ ਖਤਰਾ ਖਤਮ ਹੋ ਗਿਆ, ਫਿਰ ਇਹਨਾਂ ਰੀਓ ਦੇ ਵਿੱਚ ਕਈ ਕੁਝ ਬਣਾ ਦਿੱਤਾ ਨਦੀ ਦੇ ਵਿੱਚ।
ਹੂੰ ਇਹ ਬੰਦ ਆ ਹੁਣ ਇਸ ਟਾਈਮ ਹਨਾ?
ਜਾਂ ਪਾਣੀ ਨਹੀਂ ਹੈਗਾ ਵੈਸੇ ਅਜੂਬਾ ਵਗੈਰਾ ਨਹੀਂ, ਅੰਦਰ ਨਹੀਂ ਲੱਗਦਾ।
ਨਹੀਂ, ਹੁਣ ਆਪਾਂ ਅੰਦਰ ਤੇ ਨਹੀਂ ਜਾ ਸਕਦੇ ਜਿਵੇਂ ਗੇਟ ਲੱਗੇ ਨੇ ਤੇ। ਉਹ ਨਹੀਂ ਹੈਗਾ ਪਰੇ ਉਹ ਥੱਲੇ ਜਾਣ ਵਾਸਤੇ, ਇਧਰੋਂ ਵੀ ਹੈਗਾ।
ਥੱਲੇ ਤੇ ਜਾਵਾਂਗੇ ਉਧਰ। ਕਿੰਨੀ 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 ਰੀਓ ਸੀਗੇ, ਕਿੰਨੇ ਕਿੰਨੇ ਕਿੱਲਿਆਂ 'ਚ ਫੈਲੀ ਹੋਈ ਹੈ, ਚੌੜੀ,
ਕਾਫੀ ਬਹੁਤ ਸੋਹਣੀ ਚੀਜ਼ ਬਣਾ ਰੱਖੀ ਹੈ। ਹਾਂ,
ਸਾਰਾ ਇਹਦੇ 'ਚ ਪਾਣੀ ਹੁੰਦਾ।
Guided tour box office, Reina Sofia, Les Arts, Reina Sofia ਹਨਾ।
ਹੈ
ਯਾਰ ਆ ਲਾਈਟਾਂ ਦੇਖੋ ਕਮਾਲ ਹੈ, ਛੋਟੀਆਂ ਛੋਟੀਆਂ ਲਾਈਟਾਂ ਪੌੜੀਆਂ 'ਚ
ਇਹਨਾਂ ਕਾਫੀ ਉਹ ਏ ਛਾਤਰੇ ਮਾਤਰੇ।
ਲਾਈਟਾਂ ਵੀ ਕੱਢੋ ਯਾਰ ਤੁਹਾਨੂੰ ਕਿੰਨੇ ਕੁ ਬਿੰਦੂ ਜਿਹੇ ਲਾਏ ਆ।
ਬਾਲੇ ਲਾਏ ਨੇ ਨਾ ਆ ਲਾਈਟਾਂ ਜੀਆਂ ਛੋਟੀਆਂ ਛੋਟੀਆਂ।
ਹੂੰ ਖੂਬਸੂਰਤੀ।
ਇਹ ਕੀ ਉਹ ਮਿਸਿਸ ਕੋਈ ਮਾਲ ਮੂਲ ਹੋਣਾ, ਉਹ ਤੇ ਰੈਸਟੋਰੈਂਟ ਬਾਰ ਦਿਸਦੀ ਹੈ ਨਾ ਵਿੱਚ।
ਨਹੀਂ, ਮੋਲ ਮੂਲ ਕੁਛ ਨਹੀਂ ਹੈਗਾ ਇੱਥੇ, ਰੈਸਟੋਰੈਂਟ ਹੀ ਨੇ,
ਹੋਰ ਠੀਕ ਹੈ,
ਹੋਟਲ ਨੇ, ਹੋਟਲ ਹੈਗਾ ਵਿੱਚ ਇਹਦੇ।
ਹੋਟਲ ਹੈ ਨੇ ਕਾਫੀ ਵੱਡਾ ਪਰਾਂ ਨੂੰ ਹੈ ਨਾ।
ਹੂੰ ਹੂੰ
ਸ਼ਿਪ ਬਣਾਇਆ ਆ, ਸ਼ਿਪ ਨਹੀਂ ਹੈਗਾ ਹੁੰਦਾ ਉਹ ਸਿਸਟਮ ਨਾ ਵੇਖ ਤੁਸੀਂ।
ਸ਼ਿਪ। ਹੂੰ ਆਹ ਸਮੁੰਦਰੀ ਜਹਾਜ਼ ਵੀ ਇਦਾਂ ਹੀ ਉੱਚੇ ਲੰਮੇ। ਆਹ ਨਾਮ ਹੈ ਬਾਈ, ਜੇ ਕਿਸੇ ਨੂੰ ਪ੍ਰੋਨਾਂਸ ਕਰਨਾ ਆਉਂਦਾ ਠੀਕ ਹੈ, ਆਪਾਂ ਨੂੰ ਤਾਂ ਆਉਂਦਾ ਨਹੀਂ ਹੈਗਾ। ਸਿਟੀਆਤ ਦੇ ਲਾਸ ਆਰਟਸ ਆਈ ਸੀ ਸੈਂਸੀਆਸ ਹਨਾ, ਆਪਾਂ ਤੇ ਇੰਗਲਿਸ਼ ਹੀ ਕਰ ਦਿੱਤਾ, ਬਾਕੀ ਪਤਾ ਨਹੀਂ ਕੀ ਹੈ ਇਸ ਦਾ ਨਾਮ। ਤੇ ਬੜਾ ਸੋਹਣਾ ਬਣਿਆ ਹੋਇਆ, ਸਾਡੇ ਤੇ ਫੁੱਲ ਵਾਈਡ ਐਂਗਲ ਦੇ ਵਿੱਚ ਵੀ ਨਹੀਂ ਆਉਂਦਾ ਹਨਾ। ਉਹ ਗਿਆ ਤੇ ਹੈਗਾ ਉਧਰ। ਚੀਜ਼ ਕੀ ਬਣੀ ਹੈ ਕੁਛ ਨਹੀਂ ਪਤਾ, ਬਟ ਬੜੀ ਸੋਹਣੀ ਹੈ, ਸਮੁੰਦਰੀ ਜਹਾਜ਼ ਵਾਂਗੂ ਲੱਗਦਾ। ਹਾਂਜੀ ਸਪਾਨਿਓ ਕੀ ਲਿਖਿਆ ਹੋਇਆ? ਏਜੰਟ ਕਹਿ ਰਿਹਾ ਹੁੰਦਾ ਉਹ ਜਿਹੜੇ ਮਿਸਤਰੀ ਨੇ ਬਣਾਇਆ ਨਾ, ਉਹਨੂੰ ਪਤਾ ਨਹੀਂ ਲੱਗਾ ਉਹਨੇ ਕੀ ਬਣਾਤਾ, ਬਾਅਦ ਚ ਕੱਟਾ ਕੁੱਟਾ ਕਰਕੇ ਨਾ ਬੰਦ ਕਰ ਛੱਡਿਆ।
ਸਾਇੰਸ ਆਰ
ਅੱਛਾ ਸਾਇੰਸ ਆਰਟ ਹੈ, ਠੀਕ ਹੈ, ਸਾਇੰਸ ਆਰਟ ਹੈ ਬਈ, ਕਲਾਕ੍ਰਿਤੀਆਂ ਵਿਗਿਆਨ ਦੀਆਂ, ਵਿਗਿਆਨ ਭਵਨ ਹੈ, ਯਾਨੀ ਕਿ ਵਿਗਿਆਨ ਭਵਨ ਹੈ।
ਆ ਗਿਆ
ਹੁਣ ਪੰਜਾਬੀ ਆਈ ਬਈ ਸਾਨੂੰ ਕਾਫੀ ਟਾਈਮ ਬਾਅਦ। ਵਿਗਿਆਨ ਭਵਨ, ਕਲਾ ਭਵਨ ਜਿਵੇਂ ਹੁੰਦੇ ਨੇ ਨਾ। ਬਣਤਰ ਸੋਹਣੀ ਹੈ, ਨਜਾਇਜ਼ ਪੈਸਾ ਲਾਇਆ ਹੋਇਆ ਇੰਨੇ ਚ ਕਈ ਗਰੀਬਾਂ ਦੇ ਵਿਆਹ ਹੋ ਜਾਣੇ ਸਨ।
ਉਹ ਨਹੀਂ ਉਹਨੇ ਕੀਤਾ ਆ ਵਿਆਹ ਦੇ ਉਹਨੂੰ ਥੱਲੇ ਗਰੀਬ ਮੇਰੇ ਵਰਗੇ ਥੱਲੇ ਜਾ ਕੇ ਕਮੈਂਟ ਸੜਿਆ ਜਿਹਾ ਕਰ ਦਿੰਦੇ ਨੇ, ਦਸ ਰੁਪਏ ਦਾ ਲੈਟਰ ਪਾ ਕੇ ਕਹਿੰਦੇ ਨੇ ਯਾਰ ਇਹਨਾਂ ਦੇ ਕੋਈ ਕਈ ਕੁੜੀਆਂ ਦੇ ਵਿਆਹ ਹੋ ਜਾਣੇ ਆ। ਨਾਲੇ ਉਹ ਆਪਣੇ ਮੁੰਡੇ ਦਾ ਵਿਆਹ ਕਰੇਗੇ, ਹੁਣ ਤੁਹਾਡੇ ਕੁੜੀਆਂ ਦੇ ਵਿਆਹ ਕਰਨ ਨੂੰ ਤੁਰ ਪਵੇ।
ਇਦਾਂ ਦੇ ਤਾਂ ਲੋਕ ਨੇ ਸਾਡੇ ਕੋਲ।
ਗਰੀਬ ਜਨਤਾ ਪਹਿਲਾਂ ਪਹੁੰਚ ਜਾਂਦੀ ਹੈ, ਅਗਲੇ ਨੇ ਸਾਰੀ ਉਮਰ ਲਾ ਕੇ ਪੈਸਾ ਇਕੱਠਾ ਕੀਤਾ, ਬੱਚੇ ਦਾ ਵਿਆਹ ਕਰਦਾ ਪਿਆ, ਅਗਲਾ ਸ਼ੌਂਕ ਪੂਰਾ ਕਰਦਾ, ਪਰ ਥੱਲੇ ਹੀ ਗਰੀਬ ਜਨਤਾ ਪਹਿਲਾਂ ਪਹੁੰਚ ਜਾਂਦੀ ਕਿ ਨਹੀਂ ਪਹਿਲਾਂ ਸਾਡਾ ਪੂਰਾ ਕਰ ਦੇ।
ਕੋਈ ਆਪਣੇ ਸ਼ੌਂਕ ਪੂਰੇ ਕਰ ਰਿਹਾ ਤੇ ਉਹਨੂੰ ਮੱਤ- ਉਹਨੂੰ ਉਹਨੂੰ ਮੱਤਾਂ ਦੇਈ ਜਾਣਗੇ ਕਮੈਂਟਾਂ 'ਚ।
ਨਹੀਂ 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 ਭਾਜੀ, ਉਸ ਬੰਦੇ ਦੀ ਕਮੀ ਸੀ, ਉਸ ਬੰਦੇ ਦੀ ਕਿਸੇ ਨਾਲ ਬੰਦੇ ਨਾਲ ਬਣਦੀ ਨਹੀਂ, ਪੈਸੇ ਦੇ ਕੇ ਬੰਦੇ ਲਿਆਇਆ।
ਬੰਦੇ ਲਿਆ ਜੋ ਵੀ।
ਆਹੋ। ਨਹੀਂ ਚਲੋ ਉਹ ਗੱਲ ਵੱਖਰੀ ਹੈ, ਪਰ ਭਾਵੇਂ ਕੁਛ ਵੀ ਹੈ ਯਾਰ,
ਉਦਾਂ ਗਿਆ ਉਹਦੇ ਕੋਲ ਐਡਾ ਹੀ ਤਕੜਾ ਸੀ, ਉਹਦੇ ਕੋਲ ਉਦਾਂ ਜਾਂਦੇ ਕਾਰਡ ਤੇ ਪੈਸੇ
ਯਾਰ
ਸਾਨੂੰ ਯਾਰ
ਦੇ ਕੇ ਲਗਿਆ, ਪਤਾ ਲੱਗਾ ਇੰਨੇ ਇੰਨੇ ਇੰਨਾ ਰੁਪਇਆ ਦਿੱਤਾ ਇਹਨਾਂ ਨੂੰ, ਇੰਨਾ ਦਿੱਤਾ
ਅਗਲੇ ਨੇ ਕਿਸੇ ਦੀ ਸਰਵਿਸ ਫ੍ਰੀ ਨਹੀਂ ਨਾ ਲਈ।
ਸਰਵਿਸ ਫਰੀ ਪਈ ਹੈ ਸਾਨੂੰ ਤੇ ਸਾਰੀ ਦੁਨੀਆ ਕਾਲੀ।
ਤੇ ਅਗਲੇ ਨੇ ਸਰਵਿਸ ਦਿੱਤੀ ਵੀ ਤੇ ਕੋਈ ਨਹੀਂ ਨਾ ਫਿਰ।
Valencia, Valencia Spain ਦਾ ਇੱਕ ਬਹੁਤ ਵਧੀਆ ਸ਼ਹਿਰ ਹੈ, ਜਿਸ ਦੇ ਵਿੱਚ ਸਾਇੰਸ ਆਰਟ ਬਣਿਆ ਹੋਇਆ। ਸੈਂਸੀਅਸ ਸਪੈਨਿਸ਼ ਨੇਮ ਹੈ, how to pronounce I don't know. ਇਸੇ ਦੇ ਵਿੱਚ ਹੀ ਜੋਗਿੰਗ ਟਰੈਕ ਬਣੇ ਨੇ, ਸ਼ਾਪਿੰਗ ਮਾਲ ਬਣੇ ਹੋਏ ਨੇ ਤੇ ਈਟਿੰਗ ਪੁਆਇੰਟ ਬਣੇ ਹੋਏ ਨੇ। Fresh air, fresh water, which is mind blowing and attracting to everyone. Valencia the sign board ਆ ਗਿਆ ਪਹਿਲਾਂ ਨੇ ਤਾਂ photo check Valencia, my photo will be here. ਮੇਰੀ ਫੋਟੋ ਲੈ ਦੇ ਜੇ ਭਾਈ ਇੱਥੇ ਇੱਕ।
ਫੋਟੋ ਪਿੱਛੇ Valencia ਲਿਖੀ ਇੱਕੋ ਜਿਹਾ ਹੋ ਜਾਏਗਾ।
ਇਹ ਵੀ ਗੱਲ ਸਹੀ ਹੈ, ਇਹ ਵੀ ਗੱਲ ਸਹੀ ਹੈ। ਲੈ ਇੱਥੇ ਖਿੱਚਦਾ, ਇੱਥੇ ਲੈ ਮੈਂ
ਹੁਣ ਬਲੈਕ ਇੱਥੇ ਖਿੱਚ ਫਲੈਸ਼ ਨਾਲ।
ਆ ਨਾ Valencia ਜਿਹੜੇ ਵਰਡ ਲਿਖੇ ਹੋਏ ਨੇ ਨਾ, ਇੱਥੇ ਕੋਈ ਨਹੀਂ ਸੀ ਹੈਗਾ, ਬਸ ਇਕੱਲਾ ਮੈਂ ਰੁਕਿਆ ਸੀ ਤੇ ਫੋਟੋ ਕਰਾਉਣ ਵਾਸਤੇ। ਤੇ ਭਾਜੀ ਯਾਰਾਂ ਨੂੰ ਕਿਹਾ ਫੋਟੋ ਖਿੱਚੋ। ਹੁਣ ਦੇਖੋ ਇਕੱਠ, ਸਾਰੀ ਦੀ ਸਾਰੀ ਜਨਤਾ ਇੱਥੇ ਆ ਕੇ ਫੋਟੋਆਂ ਖਿੱਚਣ ਲੱਗੀ। Entrada Museos de la Ciencia.
ਇਹ ਆਪਣੀ
Information desk. English no.
ਦੋ ਵੀ ਦਿਨ ਹੋ ਗਏ ਨੇ
ਹੈ। Wow, dinosaur. ਬੱਲੇ, Trondo di net ਕਹਨ।
ਉੱਡਦੀ ਉੱਤੇ ਗਰਮੀ ਦੀ
ਹੂੰ ਖਿੱਚਦੀ ਉੱਪਰ ਨੂੰ। Cockroach. Cycle different different type ਦੇ, ਕੌਣ ਚਲਾਉਂਦਾ ਹੋਏਗਾ ਇਹਨੂੰ? ਬਣਾਏ ਤਾਂ ਚਲਾਉਣ ਵਾਸਤੇ ਸ਼ਾਇਦ ਸ਼ੋਕੇਸ ਨੇ, ਟਾਈਮ ਟੂ ਟਾਈਮ ਬਦਲਦੇ ਰਹਿੰਦੇ। That's called technology, that's called technology. ਇੱਥੇ ਰਿਕਸ਼ਾ ਟਾਈਪ ਆ ਗਿਆ ਸੀ, ਡਿੱਗੇ ਨਾ।
ਸਹੀ ਗੱਲ ਹੈ, ਮਜ਼ਾਕ ਤੋਂ ਬਾਅਦ ਤੇਰੇ ਚਾਚੀ ਦੇਖਦਾ।
ਸਾਰਾ ਗੱਲ
ਜੰਡ ਤੇਰੇ ਕੋਲ ਸੱਚੀ ਜਾਣ ਨੂੰ ਦਿਲ ਨਹੀਂ ਕਰਦਾ ਪਿਆ।
ਮੈਂ ਤਾਂ ਆਖਿਆ ਆ ਤੈਨੂੰ ਨਾਲ ਲੈ ਜਾਣਾ।
ਜ਼ਰੂਰ।
ਇਹ ਭਰਾਵਾਂ ਵਾਲਾ ਪਿਆਰ ਹੀ ਇਦਾਂ ਦਾ ਹੁੰਦਾ, ਸੱਚੀ ਜਾਣ ਨੂੰ ਦਿਲ ਹੀ ਨਹੀਂ ਕਰਦਾ ਪਿਆ।
ਨਹੀਂ ਕਰਦਾ ਕੋਈ ਸ਼ੱਕ। Love you, love you ਬਹੁਤ।
ਪਰਮਾਤਮਾ
Thank you.
ਆਇਆ ਕਿ ਤੁਸੀਂ ਤੇ ਮਿਲਦੇ ਗਿਲਦੇ ਰਹਾਂਗੇ ਦੁਬਾਰਾ ਤੋਂ
ਜ਼ਰੂਰ ਜ਼ਰੂਰ।
ਓਕੇ ਡਾਰਲਿੰਗ, ਖੁਸ਼ ਰਹਿ, ਠੀਕ ਆ?
ਫੇਰ। ਓਕੇ ਭਾਜੀ, ਵਾਹਿਗੁਰੂ ਤੁਹਾਡਾ ਸਫ਼ਰ ਵਧੀਆ ਸੇ।
ਓਕੇ ਓਕੇ, Thank you. ਵੇਖੀ ਵੇਖੀ। ਲੋ ਜੀ, Barcelona ਦੇ ਉੱਤੇ ਆ ਗਿਆ ਪਾਤਰਨ, ਪਾਤਨਾ ਪਾਤਨਾ ਆ ਗਿਆ ਪਾਤਨਾ। ਬਸ ਚਾਰ ਸੌ ਕਿਲੋਮੀਟਰ ਹੈ ਨਾ।
ਫਤਿਹ।
ਪਤੇਰਨਾ ਪਤੇਰਨਾ ਸੀ ਨਾ।
Bye bye Valencia, Valencia bye bye. ਚਲੋ ਬਾਈ, ਆਪਣਾ ਅੱਜ ਦੋ ਦਿਨ ਦਾ ਟੂਰ Valencia ਦਾ ਸੀ। ਪਰਸੋਂ ਆਏ ਸੀ ਨਾ ਤੇ ਹਾਂ, ਦੋ ਦਿਨ ਦਾ, ਤੇ ਹੁਣ ਵੱਜ ਚੁੱਕੇ ਨੇ ਪੰਜ। ਕੱਲ ਦਾ ਇੱਥੋਂ ਟਾਈਮ ਚੇਂਜ ਹੋ ਗਿਆ। ਆਪਣੇ ਇੰਡੀਆ 'ਚ ਟਾਈਮ ਨਹੀਂ ਚੇਂਜ ਹੁੰਦਾ, ਬਟ ਇੱਥੇ ਟਾਈਮ ਚੇਂਜ ਹੁੰਦਾ। ਮੈਂ ਹਰ ਸਾਲ ਹੀ ਅੱਜ ਕੱਲ੍ਹ ਇੱਦਾਂ ਹੁੰਦਾ ਹੁੰਦਾ ਤੇ ਟਾਈਮ ਚੇਂਜ ਹੋ ਗਿਆ ਇੱਕ ਘੰਟੇ ਦਾ। ਪਹਿਲਾਂ ਸਾਢੇ ਚਾਰ ਘੰਟਿਆਂ ਦਾ ਫਰਕ ਸੀ, ਹੁਣ ਰਹਿ ਗਿਆ ਇੰਡੀਆ ਦੇ ਨਾਲ ਸਾਢੇ ਤਿੰਨ ਘੰਟਿਆਂ ਦਾ ਫਰਕ ਯਾ। ਤੇ ਬਾਬਾ ਜੀ ਮਿਹਰ ਕਰੇ, ਚਾਰ ਸੌ ਕਿਲੋਮੀਟਰ ਦਾ ਆਪਣਾ ਸਫ਼ਰ ਹੈ Valencia ਤੋਂ Barcelona ਦਾ, ਤੇ ਰਸਤੇ 'ਚ ਇੱਕ ਦੋ ਜਗ੍ਹਾ ਰੁਕਣਾ ਹਜੇ, ਤੇ ਮਿਲਦੇ ਹਾਂ ਆਪਾਂ ਅੱਗੇ ਆਉਂਦਾ ਵੇ। Valencia ਤੋਂ ਚੱਲੇ ਆ Barcelona ਦੇ ਲਈ। ਸਫ਼ਰ ਦਾ ਕੀ ਦੱਸਾਂ, ਪੈਂਤੀ ਮਿੰਟਾਂ ਦੇ ਵਿੱਚ ਸੌ ਕਿਲੋਮੀਟਰ ਲੰਘ ਚੁੱਕੇ ਆ। ਹੁਣ ਤੁਸੀਂ ਅੱਗੇ ਲਗਾ ਲਓ ਹਿਸਾਬ ਕਿ ਕਿੰਨੀ ਕੁ ਸਪੀਡ ਤੇ ਜਾ ਰਹੀ ਹੋਏਗੀ ਕਾਰ। ਤੇ ਕਾਰ ਇਦਾਂ ਲੱਗ ਰਹੀ ਸਪੀਡ ਤੇ ਨਾਰਮਲ ਹੈ, ਜਿਵੇਂ ਆਪਣੇ ਸੱਤਰ ਅੱਸੀ ਦੀ ਸਪੀਡ ਤੇ ਜਾਂਦੀ। ਇਹ ਸੌ ਕਿਲੋਮੀਟਰ ਦੇ ਵਿੱਚ ਮੈਨੂੰ ਇਹ ਸੜਕ ਤੇ ਕਾਰਾਂ ਤੋਂ ਬਿਨਾਂ ਕਾਰਾਂ ਤੋਂ ਬਿਨਾਂ ਕੋਈ ਵਹੀਕਲ ਨਹੀਂ ਮਿਲਿਆ। ਟਰਾਲੇ ਮਿਲਦੇ ਨੇ, ਉਹ ਵੀ ਟਰਾਲੇ ਵੀ ਇਸੇ ਸਪੀਡ ਤੇ ਹੀ ਜਾ ਰਹੇ ਨੇ ਕਾਰਾਂ ਦੀ ਸਪੀਡ ਤੇ, ਕਿਉਂਕਿ ਉਹ ਹੁੰਦਾ ਉਹਨਾਂ ਦੇ ਵਿੱਚ ਇੱਕ ਸਪੀਡ ਲਿਮਟ ਹੈ, ਹਨਾ, ਤੇ ਦੂਜਾ ਉਹਨਾਂ 'ਚ ਵਜਨ ਉਹਨਾਂ ਕੁ ਹੀ ਹੁੰਦਾ ਕਿ ਜਿੰਨਾ ਕੁ ਟਰਾਲੇ ਅਫੋਰਡ ਕਰਦੇ ਨੇ। ਓਵਰਲੋਡ ਥੋੜ੍ਹੀ ਨੇ ਕਿ ਮੋਸ਼ਨ ਹੀ ਨਹੀਂ ਬਣਦਾ। ਟਰੈਕਟਰ, ਰੇਹੜੀਆਂ, ਰਿਕਸ਼ਾ, ਟੈਂਪੂ, ਬੱਸਾਂ, ਕੱਖ ਨਹੀਂ ਦੇਖਣ ਨੂੰ ਮਿਲਦਾ ਇਸ ਸੜਕ ਦੇ ਉੱਤੇ। ਤਾਂ ਮੈਂ ਉਹ ਕਮਾਲ ਮੰਨਣ ਦਿਆਂ, ਪੈਂਤੀ ਮਿੰਟ ਹੋਏ ਨੇ ਤਾਂ ਸੌ ਕਿਲੋਮੀਟਰ ਕਲੀਅਰ ਹੋ ਗਏ। ਚਾਰ ਸੌ ਕਿਲੋਮੀਟਰ ਸੀ ਤੇ ਉਹ ਦੋ ਸੌ ਅਠਾਸੀ ਕਿਲੋਮੀਟਰ ਰਹਿ ਗਿਆ, ਲਾ ਲਾ ਸਾਹਿਬ, ਚਾਰ ਸੌ ਕਿਲੋਮੀਟਰ ਸਿੱਧਾ ਇੰਨਾ। ਮੈਂ ਇੰਡੀਆ 'ਚ ਰੋਂਦਾ ਰਹਿਣਾ ਕੋਈ ਲਾਈਨਾਂ ਦਾ। ਇੰਡੀਆ 'ਚ ਵੀ ਇਦਾਂ ਹੀ ਰੋਡ ਬਣੇ ਨੇ, ਹਨਾ। ਕਈ ਵਾਰੀ ਵੀਡੀਓ ਪਾ ਪਾ ਕੇ ਕਹਿੰਦਾ ਹੁੰਦਾ ਕਿ ਇੱਕ ਲੇਨ ਹੁੰਦੀ ਹੈ ਫਾਸਟ ਸਪੀਡ ਦੀ, ਇੱਕ ਲੇਨ ਹੁੰਦੀ ਹੈ ਸਲੋ ਸਪੀਡ ਦੀ। ਸਾਡੇ ਨਹੀਂ ਕੋਈ ਸਮਝਣਾ ਚਾਹੁੰਦਾ। ਹਰ ਇੱਕ ਦੋਨੇ ਤਿੰਨੇ ਲਾਈਨਾਂ ਦੇ ਵਿੱਚ ਸਾਈਕਲ, ਰੇਹੜੀਆਂ ਸਾਰੇ ਬਿਨਾਂ ਸਿੱਖੇ ਯਾਨੀ ਕਿ ਡਰਾਈਵਿੰਗ ਕਰਦੇ ਨੇ ਨਾ। ਹੁਣ ਆ ਜਿਹੜੀ ਉਹ ਪਰਲੇ ਸਾਈਡ ਤੇ ਲੇਨ ਸਾਡੇ ਲੈਫਟ ਹੈਂਡ ਤੇ ਜਿਹੜੀ ਜਾ ਰਹੀਆਂ ਨੇ, ਉਹ ਫੁੱਲ ਸਪੀਡ ਦੀ ਲੇਨ ਹੈ। ਇੱਧਰ ਜਿਹੜੀ ਰਾਈਟ ਦੀ ਹੈ, ਉਹ ਸਲੋ ਸਪੀਡ ਦੀ ਲੇਨ ਹੈ, ਕਿ ਜਿੰਨੇ ਸਲੋ ਚਲਾਣੀ ਹੈ ਉਹ ਇਸ ਸਾਈਡ ਤੇ ਹੋ ਜਾਓ, ਰਾਈਟ ਸਾਈਡ ਤੇ ਹੋ ਜਾਓ, ਹਨਾ। ਜਿਹਨੇ ਸਪੀਡ ਦੇ ਵਿੱਚ ਗੱਡੀ ਖਿੱਚਣੀ ਹੈ, ਉਹ ਆਪਣੀ ਉਸ ਇੱਕ ਲਾਈਨ ਛੱਡਣੀ ਹੈ ਸਪੀਡ ਵਾਲਿਆਂ ਵਾਸਤੇ। ਸਾਡੇ ਇੰਡੀਆ ਦੇ ਵਿੱਚ ਵੀ ਸੇਮ ਹੀ ਹੈ, ਪਰ ਉਹ ਤੇ ਕੋਈ ਫੋਲੋ ਹੀ ਨਹੀਂ ਕਰਦਾ। ਸਾਰੇ ਬਸ ਇੱਕ ਦੂਜੇ ਨੂੰ ਦੁਸ਼ਮਣ ਸਮਝਦੇ ਨੇ ਕਿ ਦੂਜੀ ਗੱਡੀ ਦੇ ਵਿੱਚ ਜਿਹੜਾ ਆ ਰਿਹਾ ਨਾ, ਉਹ ਤਾਂ ਦੁਸ਼ਮਣ ਹੈ, ਮੈਂ ਉਹਨੂੰ ਪਿੱਛੇ ਛੱਡਣਾ। ਹਾਰਨ ਤੇ ਹਾਰਨ ਮਾਰਨਗੇ, ਤੂੰ ਪਾਸੇ ਕੱਢ ਲੈ, ਮੇਰੀ ਸੜਕ ਹੈ, ਮੇਰੇ ਬਾਪ ਦੀ ਸੜਕ ਹੈ, ਤੇਰੇ ਹਿੰਮਤ ਕਿਵੇਂ ਹੋਈ ਹੈ ਸੜਕ ਤੇ ਆਉਣ ਦੀ? ਆ ਇਸ ਤਰੀਕੇ ਨਾਲ ਟਰੀਟਮੈਂਟ ਕਰਦੇ ਨੇ ਉੱਥੇ। ਤਾਂ ਇੱਥੇ ਵੇਖਿਆ ਕਿ ਹੁਣ ਜਿਹਨੇ ਸਲੋ ਕਰਨੀ ਉਹ ਸਾਡੇ ਤੋਂ ਅੱਗੇ ਕਰਕੇ ਇੰਡੀਕੇਟਰ ਲਾ ਕੇ ਦੂਜੀ ਲੇਨ ਦੇ ਵਿੱਚ ਵਾੜ ਲੇਗਾ। ਜਿਹਨੇ ਸਪੀਡ ਤੇ ਕਰਨੀ ਹੈ, ਜਿਵੇਂ ਆ ਕ੍ਰੋਸਿੰਗ ਲੈਣੀ ਹੈ, ਉਹ ਸਪੀਡ ਵਾਲੀ ਲੇਨ ਹੈ। ਇੰਨੇ ਟਰਾਲੇ ਨੇ, ਹੁਣ ਸਲੋ ਸਪੀਡ ਤੇ ਜਾਣਾ, ਉਹ ਇੱਕ ਪਾਸੇ ਜਾ ਰਿਹਾ। ਹੁਣ ਜੇ ਤੁਸੀਂ ਸਪੀਡ ਸਲੋ ਕਰਨੀ ਹੈ, ਤੁਹਾਨੂੰ ਆਹ ਲੇਨ ਛੱਡਣੀ ਪਏਗੀ, ਇਹ ਫਾਸਟ ਦੀ ਲੇਨ ਹੈ।
ਲਾ ਪੋਜ਼ਾ ਆ ਗਿਆ ਸਰਵਿਸ ਏਰੀਆ। ਜੇ Tourist ਆਪਾਂ ਪਰਚੇਜਿੰਗ ਤਾਂ ਜ਼ਰੂਰ ਕਰਦੇ ਹਾਂ, ਖਾਂਦੇ ਪੀਂਦੇ ਵੀ ਆ, ਜਿਹੜਾ ਸਰਵਿਸ ਏਰੀਆ ਦੇ ਵਿੱਚ ਬਣਿਆ ਹੋਇਆ ਨਾ। ਚਲੋ ਜਿੰਨੀ ਕੁ ਜ਼ਰੂਰਤ ਆਪਾਂ ਲੈ ਰਹੇ ਹਾਂ, ਪਰ ਮੈਂ ਰੇਟ ਦੇਖ ਰਿਹਾ ਇੱਥੇ ਕਿ ਮਾਈਂਡ ਬਲੋਇੰਗ। ਦਿਖਾਵਾਂ, ਆ ਇੱਕ ਇੱਕ ਆਲੂ ਦੇ ਬਣੇ ਹੋਏ ਨੇ ਨਾ, ਆ ਮਸਾਂ ਇੱਕ ਇੱਕ ਆਲੂ ਦਾ ਹੱਦ ਦੋ ਆਲੂ ਦਾ। ਬੀਇੰਗ ਫਾਰਮਰ ਹੈ ਨਾ, ਕਿਸਾਨ ਹੋਣ ਦੇ ਨਾਤੇ ਇਹ ਚਾਰ ਸੌ ਰੁਪਏ ਦਾ ਇੱਕ ਪੈਕੇਟ ਆ। ਤੇ ਸਾਡੇ ਆਲੂ ਦੀ ਕੀਮਤ ਪੰਜਾਹ ਕਿਲੋ ਚਾਰ ਸੌ ਦਾ। ਆਪਣੇ ਇੰਡੀਆ ਦੇ ਵਿੱਚ ਗੂਗਲ ਮੈਪ ਚੱਲਦਾ ਹੈ ਨਾ, ਜੀ ਪੀ ਐਸ, ਤੇ ਉਹ ਆਪਾਂ ਲਗਾ ਲੈਂਦੇ ਹਾਂ, ਬਾਅਦ ਵਿੱਚ ਇਹ ਨਹੀਂ ਪਤਾ ਕਿ ਉਹ ਕਿਹੜੀ ਗਲੀ ਦੇ ਵਿੱਚ ਜਾਂ ਕਿਹੜੇ ਉੱਦਾਂ ਦੇ ਰਸਤੇ ਦੇ ਵਿੱਚ ਵਾੜ ਦਿੰਦਾ ਜਿੱਥੇ ਅੱਗੇ ਜਾ ਕੇ ਰਸਤਾ ਹੀ ਨਹੀਂ ਹੁੰਦਾ। ਇੱਥੇ ਇਹਨਾਂ ਦੀ ਸਪੇਨ ਦੇ ਵਿੱਚ ਆਹ ਵਾਜੇ ਐਪ ਚੱਲ ਰਹੀ ਹੈ। ਵਾਜੇ ਐਪ ਇੰਨੀ ਲਾਈਵ ਹੈ ਨਾ, ਜਿਵੇਂ ਤੁਹਾਨੂੰ ਇੱਕ ਮਿੰਟ ਬਾਅਦ ਅੱਗੇ ਕੀ ਹੋਇਆ ਹੋਇਆ ਜਾਂ ਲਾਈਵ ਦੀ ਪਤਾ ਲੱਗ ਜਾਂਦਾ। ਹੁਣ ਇਹਦੇ ਉੱਤੇ ਆਹ ਦਿਖਾ ਰਹੇ ਨੇ ਕਿ ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ ਹੋਇਆ, ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ ਤੇ ਇਸੇ ਕਰਕੇ ਹੀ ਆ ਟ੍ਰੈਫਿਕ ਹੈ। ਪਿੱਛੇ ਵੀ ਦਿਖਾ ਰਿਹਾ ਸੀ, ਲਾਈਵ ਦਿਖਾ ਰਿਹਾ ਸੀ। ਉਸ ਤੋਂ ਬਾਅਦ ਕੋਈ ਇੱਥੇ ਅੱਗੇ ਪੁਲਿਸ ਵਾਲਾ ਖੜਾ, ਇੱਕ ਸੈਕਿੰਡ 'ਚ ਇਹਨੇ ਦੱਸ ਦੇਣਾ ਕਿ ਇੱਥੇ ਪੁਲਿਸ ਵਾਲਾ ਖੜਾ ਹੋਇਆ, ਕਿੱਥੇ ਕੈਮਰਾ ਲੱਗਾ ਉਹ ਲਾਈਵ ਦੱਸ ਦੇਣਾ ਕਿ ਇੱਥੇ ਕੈਮਰੇ ਲੱਗੇ ਨੇ, ਆਹ ਸਪੀਡ ਹੈ, ਇੰਨੀ ਸਪੀਡ ਤੇ ਆਪਣੀ ਗੱਡੀ ਸਲੋ ਕਰ ਲਵੋ। ਤੇ ਇੰਨਾ ਟੈਕਨੋਲੋਜੀ ਐਡਵਾਂਸ ਹੈ ਨਾ, ਤੇ ਸਾਡੀ ਟੈਕਨੋਲੋਜੀ ਜਿੰਨਾ ਮਰਜ਼ੀ ਅਸੀਂ ਐਡਵਾਂਸ ਹੋ ਜਾਈਏ, ਮੰਗਲ ਗ੍ਰਹਿ ਤੇ ਤੇ ਪਹੁੰਚ ਗਏ ਹਾਂ, ਪਰ ਸਾਡੀ ਧਰਤੀ ਵਾਲੀ ਟੈਕਨੋਲੋਜੀ ਪ੍ਰੋਪਰ ਕੰਮ ਨਹੀਂ ਕਰ ਰਹੀ। ਏਅਰਟੈਲ ਦਾ ਮੇਰੇ ਕੋਲ ਕਨੈਕਸ਼ਨ ਹੈ, ਇੰਡੀਆ ਦੇ ਵਿੱਚ ਇਸ ਦਾ ਨੈਟਵਰਕ ਨਹੀਂ ਆਉਂਦਾ। ਇੰਨਾ ਬੁਰਾ ਹਾਲ ਹੈ ਨਾ ਇੰਡੀਆ ਦੇ ਵਿੱਚ ਇਸ ਦਾ ਨੈਟਵਰਕ। ਮੇਰੇ ਸਪੇਨ, ਮੈਂ ਇਸ ਟਾਈਮ ਸਪੇਨ ਦੇ ਵਿੱਚ ਲੱਗਾ ਫਿਰਦਾ, ਰੋਮਿੰਗ ਦੇ ਨਾਲ ਪੈਸੇ ਲਏ ਨੇ, ਇੰਨੀ fast service five G full speed ਤੇ ਚੱਲਦਾ ਇੱਥੇ, ਬਸ ਪੈਸੇ ਵਧਾ ਰੱਖੇ ਨੇ। ਹੁਣ ਮੈਂ ਜਿੱਦਣ ਦਾ ਆਇਆ, ਪਹਿਲਾਂ ਆ ਕੇ ਇੱਥੇ ਸਿਮ ਲੈਂਦਾ ਹੁੰਦਾ ਸੀ, ਹੁਣ ਇਸ ਵਾਰ ਸਿਮ ਨਹੀਂ ਲਈ ਮੈਂ। ਲਾਸਟ ਵਾਰ ਵੀ ਇਸੇ ਨੂੰ ਰੋਮਿੰਗ ਪੈਕ ਐਕਟੀਵੇਟ ਕਰ ਲੈਣਾ, ਇੰਟਰਨੈਸ਼ਨਲ ਰੋਮਿੰਗ ਇਸ ਵਾਰ ਵੀ ਕੀਤਾ ਤੇ ਫੁੱਲ ਇੰਨਾ ਵਧੀਆ ਇੰਟਰਨੈਟ ਫੁੱਲ ਸਪੀਡ ਤੇ ਚੱਲਦਾ। ਕਿਉਂ ਬਈ ਇਹ ਬਾਹਰ ਕਿਉਂ ਇੰਨੀ ਸਰਵਿਸ ਹੈ? ਇੱਥੋਂ ਤੱਕ ਕਿ ਇਹ ਫਲਾਈਟ ਦੇ ਵਿੱਚ ਦੇਖੋ, ਹਜ਼ਾਰਾਂ ਫੁੱਟ ਉੱਚੀ ਫਲਾਈਟ ਉੱਡਦੀ ਹੈ, ਉਹਦੇ ਵਿੱਚ ਵੀ ਏਅਰਟੈਲ ਦੀ ਸਰਵਿਸ ਫੁੱਲ ਹੈ। ਪੈਕ ਲਵੋ ਤੁਸੀਂ, ਫਲਾਈਟ ਦੇ ਵਿੱਚ ਆਨੰਦ ਮਾਣੋ ਆਪਣਾ। ਵਾਹ, ਬਟ ਸਾਨੂੰ ਧਰਤੀ ਤੇ ਨਹੀਂ ਕੁਝ ਵੀ ਮਿਲਣਾ। ਸੜਕਾਂ ਦੇ ਉੱਤੇ ਰੈਸਟੋਰੈਂਟ ਬਣੇ ਹੋਏ ਨੇ, ਇੰਨੇ ਸੋਹਣੇ ਵਿਊ। ਡੈਲਟਾ ਦੀ ਐਲਬਰੇ, ਤਿੰਨ ਕਿਲੋਮੀਟਰ ਅੱਗੇ ਡੈਲਟਾ ਦੀ ਐਲਬਰੇ। ਆ ਇੰਨੇ ਵੱਡੇ ਸਾਈਨ ਬੋਰਡਾਂ ਤੇ ਵੀ ਸ਼ੋਅ ਕਰ ਰਹੇ ਨੇ ਕਿ ਅੱਗੇ ਟ੍ਰੈਫਿਕ ਹੈ।
ਆਹ ਹੈ ਨਾ ਕਿ ਪਹਿਲਾਂ ਸੁਚੇਤ ਕਰ ਦੇਵੋ ਅਗਲੇ ਨੂੰ, ਅਗਲੇ ਦੀ ਮੈਂਟਲੀ ਪ੍ਰਪੇਅਰ ਹੋ ਜਾਵੇ ਬੰਦਾ। ਅਸੀਂ ਮੈਂਟਲੀ ਪ੍ਰਪੇਅਰ ਨਹੀਂ ਹੁੰਦੇ, ਜਿਸ ਕਰਕੇ ਅਸੀਂ ਰਸ਼ ਕਰਦੇ ਹਾਂ ਸੜਕਾਂ ਦੇ ਉੱਤੇ। ਕੰਮ ਸਾਨੂੰ ਕੋਈ ਨਹੀਂ ਹੁੰਦਾ, ਦਸ ਮਿੰਟ ਲੇਟ ਵੀ ਹੋ ਜਾਂਦਾ, ਬੰਦਾ ਜਿਉਂਦਾ ਰਹਿ ਜਾਂਦਾ। ਕਾਹਲੀ ਕਰਕੇ ਆਪ ਵੀ ਮਰੋ ਤੇ ਕਿਸੇ ਗਰੀਬ ਨੂੰ ਵੀ ਮਾਰੋ। ਕਿਉਂ ਭਾਈ, ਇੰਨੀ ਜਾਨ ਕੀਮਤੀ ਨਹੀਂ ਹੈਗੀ ਸਾਡੇ ਕੋਲ। ਇੰਨੀ ਸਸਤੀ ਨਾ ਜਾਨ ਬਣਾਈਏ, ਜਾਨ ਦੀ ਕੀਮਤ ਪਾਈਏ। ਮਨੁੱਖਾ ਜਨਮ ਵਾਰ-ਵਾਰ ਨਹੀਂ ਮਿਲਦਾ। ਬੋਲੋ ਜੈ ਹੋ।